ਹਾਂਜੀ, ਆਪਾਂ ਆਪਣੇ ਫੋਨ ਦੇ ਵਿੱਚ ਇੱਕੋ ਫੋਨ ਦੇ ਵਿੱਚ ਚਾਰ ਤੋਂ ਪੰਜ ਫੋਨ ਬੜੇ ਆਰਾਮ ਦੇ ਨਾਲ ਚਲਾ ਸਕਦੇ ਹਾਂ, ਯਾਨੀ ਕਿ ਚਾਰ ਪੰਜ ਸਕਰੀਨ। ਤੁਹਾਡੇ ਕੋਲ ਕੋਈ ਤੁਹਾਡਾ ਬੰਦਾ ਫੋਨ ਮੰਗ ਲੈਂਦਾ ਹੈ, ਜਦੋਂ ਤੁਸੀਂ ਉਹਨੂੰ ਫੋਨ ਦਵੋਗੇ, ਤੁਹਾਡਾ ਫੋਨ ਜਿਹੜਾ ਉਹਨੂੰ ਬਿਲਕੁਲ ਸਾਫ਼ ਮਿਲੂਗਾ, ਕੋਈ ਇਹਦੇ ਵਿੱਚ ਡਾਟਾ ਨਹੀਂ ਮਿਲੂਗਾ, ਨਾ ਹੀ WhatsApp, Instagram, ਨਾ ਕੋਈ ਐਪ, ਨਾ ਕੋਈ ਹੋਰ ਤੁਹਾਡੀ ਫੋਟੋ ਵੀਡੀਓ, ਬਿਲਕੁਲ ਸਾਫ਼ ਫੋਨ ਉਹਨੂੰ ਮਿਲੂਗਾ। ਤੁਸੀਂ ਚਲਾਉਣਾ ਫੋਨ, ਜੋ ਵੀ ਤੁਹਾਡੇ ਫੋਨ ਦੇ ਵਿੱਚ ਡਾਟਾ ਸੀਗਾ, ਚਾਹੇ ਉਹ ਕੋਈ ਐਪਾਂ ਸੀਗੀਆਂ, ਚਾਹੇ ਕੋਈ ਫੋਟੋ ਵੀਡੀਓ ਸੀਗੀ, ਦੁਬਾਰਾ ਫੇਰ ਤੁਹਾਡੇ ਫੋਨ ਦੇ ਵਿੱਚ ਆ ਜਾਊਗੀ। ਤਾਂ ਕਿਸੇ ਨੂੰ ਵੀ ਫੋਨ ਦੇਣ ਤੋਂ ਪਹਿਲਾਂ ਤੁਸੀਂ ਇਹ ਵਾਲਾ ਘੈਂਟ ਤਰੀਕਾ ਜ਼ਰੂਰ ਵਰਤੋ। ਤਾਂ ਕਿੱਦਾਂ ਚਲਾਉਣੇ ਆ ਤੁਸੀਂ ਚਾਰ ਤੋਂ ਪੰਜ ਫੋਨ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਣਾ ਹੈ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਬਿਲਕੁਲ ਥੱਲੇ ਆ ਜਾਣਾ, ਥੱਲੇ ਸਾਰਿਆਂ ਤੋਂ। ਤੁਸੀਂ ਦੇਖ ਸਕਦੇ ਆ ਇੱਥੇ ਗੂਗਲ ਦੇ ਉੱਪਰ ਲਿਖਿਆ ਹੁੰਦਾ, ਨਾਲ ਲਿਖਿਆ ਹੁੰਦਾ ਯੂਜ਼ਰ ਐਂਡ ਅਕਾਊਂਟਸ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਇੱਥੇ ਇੱਕ ਗੂਗਲ ਐਂਡ ਉੱਪਰ ਤੁਸੀਂ ਦੇਖ ਸਕਦੇ ਲਿਖਿਆ ਹੁੰਦਾ ਪਹਿਲੇ ਨੰਬਰ 'ਤੇ ਮਲਟੀ ਯੂਜ਼ਰ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇਹ ਇੱਥੇ ਆਪਸ਼ਨ ਆਪਣੇ ਬੰਦ ਹੁੰਦੀ, ਇਹਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਕ ਲਿਖਿਆ ਓਨਰ ਲਿਖਿਆ ਹੁੰਦਾ ਅਤੇ ਇੱਕ ਥੱਲੇ ਐਡ ਯੂਜ਼ਰ ਲਿਖਿਆ ਹੁੰਦਾ ਆ। ਤਾਂ ਮਤਲਬ ਇਹਦੇ ਵਿੱਚ ਕੀ ਆ, ਮੈਂ ਤੁਹਾਨੂੰ ਇੱਕ ਵਾਰ ਦੱਸ ਦੂੰਗਾ ਵੀ ਮਤਲਬ ਇੱਕ ਸਕਰੀਨ ਕਿੱਦਾਂ ਬਣਾਉਣੀ ਹੈ ਨਾ, ਬਾਕੀ ਦੀਆਂ ਤੁਸੀਂ ਚਾਰ ਪੰਜ ਬੜੇ ਆਰਾਮ ਦੇ ਨਾਲ ਬਣਾ ਸਕਦੇ ਆ। ਯਾਨੀ ਕਿ ਇੱਕ ਵਾਰੀ ਇੱਕ ਫੋਨ ਦੇ ਵਿੱਚ ਤੁਹਾਨੂੰ ਮੈਂ ਇੱਕ ਫੋਨ ਹੋਰ ਬਣਾਉਣਾ ਦੱਸ ਦੂੰਗਾ ਅਤੇ ਉਹ ਤੋਂ ਬਗੈਰ ਜੇ ਤੁਸੀਂ ਚਾਰ ਪੰਜ ਬਣਾਉਣੇ ਕਿੱਦਾਂ ਮਰਜ਼ੀ ਬਣਾ ਸਕਦੇ ਆ। ਬਸ ਇਹ ਜਿਹੜੀ ਸੈਟਿੰਗ ਆ ਤੁਸੀਂ ਪੂਰੇ ਧਿਆਨ ਨਾਲ ਦੇਖ ਲਿਓ, ਮਾੜੀ ਵੀ ਸਕਿੱਪ ਨਾ ਕਰਿਓ, ਫੇਰ ਤੁਹਾਨੂੰ ਸਮਝ ਲੱਗਣੀ ਹੈ। ਜਿੱਦਾਂ ਮਤਲਬ ਆਪਾਂ ਇਹ ਕਰਨਾ, ਇੱਥੇ ਐਡ ਯੂਜ਼ਰ 'ਤੇ ਜਾਣਾ, ਜਾਣ ਤੋਂ ਬਾਅਦ ਇੱਥੇ ਆਪਾਂ ਇਹਨੂੰ ਓਕੇ ਕਰ ਦੇਣਾ। ਕਰਨ ਤੋਂ ਬਾਅਦ ਇੱਥੇ ਤੁਸੀਂ ਕੋਈ ਵੀ ਮਤਲਬ ਡਿਵਾਈਸ ਨੂੰ ਨਾਮ ਦੇ ਦੇਣਾ ਹੈ ਨਾ, ਵੀ ਜਿਹੜੀ ਤੁਸੀਂ ਨਵੀਂ ਡਿਵਾਈਸ ਬਣਾ ਰਹੇ ਹੋ ਉਹਨੂੰ ਕੀ ਨਾਮ ਦੇਣਾ। ਜਿੱਦਾਂ ਮੰਨ ਲਓ ਮੈਂ ਹੈਪੀ ਰਤੂ ਲਿਖਤਾ, ਇੱਥੇ ਕਰਨਾ ਸਿਲੈਕਟ ਕਰਤਾ, ਆਪਾਂ ਫੋਟੋ ਵੀ ਕਰ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਹੈ ਹੈ ਨਾ। ਤਾਂ ਮਤਲਬ ਹੁਣ ਕੀ ਕਰਨਾ, ਇੱਥੇ ਤੁਸੀਂ ਦੇਖ ਸਕਦੇ ਇੱਥੇ ਲਿਖਿਆ phone call and S M S, ਇੱਥੇ ਆਪਾਂ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਇਹਨੂੰ ਆਪਾਂ ਔਨ ਕਰ ਦੇਣਾ। ਔਨ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਲਿਖਿਆ ਹੁੰਦਾ ਸਵਿਚ ਟੂ ਹੈਪੀ ਰਤੂ, ਇਹ 'ਤੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਸਾਈਨ ਅਪ ਕਰ ਦੇਣਾ। ਸਾਈਨ ਅਪ ਕਰਨ ਤੋਂ ਬਾਅਦ ਇਹਨੇ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਆ। ਹਾਂਜੀ, ਪ੍ਰੋਸੈਸਿੰਗ ਲੈਣ ਤੋਂ ਬਾਅਦ ਤੁਸੀਂ ਦੇਖ ਸਕਦੇ ਉੱਪਰ ਲਿਖਿਆ ਸਟਾਰਟ ਨਿਊ ਯੂਜ਼ਰ, ਇਹ 'ਤੇ ਆਪਾਂ ਗੈਟ ਸਟਾਰਟਡ 'ਤੇ ਕਲਿੱਕ ਕਰ ਦੇਣਾ ਹੈ। ਕਰਨ ਤੋਂ ਬਾਅਦ ਇੱਥੇ ਪਰਮਿਸ਼ਨ ਮੰਗਣੀ, ਇੱਥੇ ਆਪਾਂ ਯੈਸ ਕਰਕੇ ਯੈਸ ਕਰਕੇ ਆਪਾਂ ਇੱਥੋਂ ਨੈਕਸਟ ਕਰ ਦੇਣਾ ਹੈ। ਇੱਥੋਂ ਨੈਕਸਟ ਕੀਤਾ। ਨੈਕਸਟ ਕਰਨ ਤੋਂ ਬਾਅਦ ਇਹਨੇ ਮਤਲਬ ਜਿੱਦਾਂ ਆਪਾਂ ਨਵੇਂ ਫੋਨ ਦੇ ਵਿੱਚ ਹੈ ਨਾ, ਆਪਾਂ ਪਹਿਲੀ ਵਾਰੀ ਸਿਮ ਪਾਉਂਦੇ ਹੀ ਹਾਂ, ਆਪਣਾ ਮਤਲਬ ਸਿਮ ਪਾ ਕੇ ਗੂਗਲ ਆਪਣਾ ਕਨੈਕਟ ਹੁੰਦਾ ਆ, ਉਹ ਹਿਸਾਬ ਹੋਣਾ ਇੱਥੇ, ਮਤਲਬ ਇਹਨੇ ਗੂਗਲ ਨੇ ਕਨੈਕਟ ਹੋਣਾ, ਇਹਨੇ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਆ। ਹਾਂਜੀ, ਥੋੜ੍ਹੀ ਜਿਹੀ ਪ੍ਰੋਸੈਸਿੰਗ ਲੈਣ ਤੋਂ ਬਾਅਦ ਇੱਥੇ ਮਤਲਬ ਆਹ ਚੀਜ਼ ਆ ਜਾਣੀ। ਆਉਣ ਤੋਂ ਬਾਅਦ ਦੇਖਦੇ ਤੁਸੀਂ ਮਤਲਬ ਲਿਖਿਆ ਹੁੰਦਾ ਨਾ ਉੱਪਰ ਸਕਰੀਨ ਲੌਕ, ਫਿੰਗਰਪ੍ਰਿੰਟ ਦਾ ਸਾਰਾ ਕੁਛ ਆ ਗਿਆ, ਫੇਸ ਲੌਕ ਹੈ ਨਾ, ਵੀ ਤੁਸੀਂ ਕਿਹੜਾ ਲੌਕ ਰੱਖਣਾ ਚਾਹੁੰਦੇ ਆ। ਮਤਲਬ ਇਹ ਹੁੰਦਾ ਵੀ ਇੱਕ ਤਾਂ ਜਿਹੜਾ ਤੁਸੀਂ ਨੋਰਮਲ ਪਹਿਲਾਂ ਫੋਨ ਚਲਾਉਂਦੇ ਹੀ ਆ, ਤਾਂ ਉਹਦੇ ਵਿੱਚ ਮਤਲਬ ਉਹਦਾ ਜੋ ਤੁਸੀਂ ਰੱਖਿਆ ਰੱਖਿਆ ਉਹ ਜਿਹੜਾ ਹੁਣ ਨਵਾਂ ਇੱਥੇ ਤੁਹਾਡੀ ਸਕਰੀਨ ਬਣਨੀ ਹੈ ਨਾ, ਤਾਂ ਉਹਦੇ ਵਿੱਚ ਤੁਸੀਂ ਕਿਹੜਾ ਲੌਕ ਰੱਖਣਾ। ਇੱਥੋਂ ਜਿੱਦਾਂ ਮੈਂ ਸਿਲੈਕਟ ਕਰਕੇ ਸਕਰੀਨ ਲੌਕ ਕਰਦਾ, ਅਤੇ ਉਹ ਕਰਨ ਤੋਂ ਬਾਅਦ ਥੱਲੇ ਮੈਂ ਇੱਥੇ ਪੈਟਰਨ ਲੌਕ ਜਾਂ ਮੈਂ ਪੈਨ ਪੈਟਰਨ ਰੱਖ ਲੈਂਦਾ। ਪੈਟਰਨ ਰੱਖਣ ਤੋਂ ਬਾਅਦ ਇੱਥੇ ਮੈਂ ਕੁਛ ਵੀ ਰੱਖ ਲੈਂਦਾ, ਮੰਨ ਲਓ ਮੈਂ ਆਹ ਰੱਖ ਲਿਆ। ਤੁਸੀਂ ਧਿਆਨ ਨਾਲ ਦੇਖਿਓ, ਇੱਥੇ ਜਿਹੜਾ ਮੈਂ ਲੌਕ ਰੱਖਿਆ ਇਹਦਾ ਅਲੱਗ ਹੋਣਾ, ਜਿਹੜੀ ਪਹਿਲਾਂ ਮੇਰਾ ਫੋਨ ਦਾ ਲੌਕ ਹੈ ਉਹ ਅਲੱਗ ਹੈ ਨਾ, ਤਾਂ ਦੋ ਲੌਕ ਹੋ ਜਾਣੇ ਮੇਰੇ ਕੋਲ। ਇੱਥੋਂ ਕਰਨਾ ਆਪਾਂ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਇੱਥੇ ਆਪਾਂ ਫੇਰ ਦੁਬਾਰਾ ਇੱਕ ਵਾਰੀ ਭਰਨਾ, ਭਰਨ ਤੋਂ ਬਾਅਦ ਫੇਰ ਇਹਨੂੰ ਆਪਾਂ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਇੱਥੇ ਥੱਲੇ ਤੁਸੀਂ ਦੇਖ ਸਕਦੇ ਨੈਕਸਟ 'ਤੇ ਆਪਾਂ ਕਰ ਦੇਣਾ ਹੈ। ਨੈਕਸਟ 'ਤੇ ਕਰਨ ਤੋਂ ਬਾਅਦ ਇਹਨੇ ਮਾੜੀ ਜਿਹੀ ਮਤਲਬ ਪ੍ਰੋਸੈਸਿੰਗ ਲੈਣੀ, ਲੈਣ ਤੋਂ ਬਾਅਦ ਇੱਥੇ ਆਪਾਂ ਮਤਲਬ ਫੇਰ ਇਹਨੂੰ ਐਕਸਪੈਕਟ ਕਰ ਦੇਣਾ, ਥੱਲੇ ਤੁਸੀਂ ਦੇਖ ਸਕਦੇ ਆ। ਕਰਨ ਤੋਂ ਬਾਅਦ ਤੁਸੀਂ ਇੱਥੇ ਕਰਨਾ ਐਗਰੀ ਕਰ ਦੇਣਾ ਥੱਲੇ।
ਐਗਰੀ ਕਰਨ ਤੋਂ ਬਾਅਦ ਆਪਾਂ ਫੇਰ ਨੈਕਸਟ ਕਰ ਦੇਣਾ। ਤਾਂ ਮਤਲਬ ਇਹੀ ਥੋੜ੍ਹ ਥੋੜ੍ਹੀਆਂ ਬਰੀਕ ਬਰੀਕ ਚੀਜ਼ਾਂ ਹੀ ਤੁਹਾਨੂੰ ਸਮਝਣੀਆਂ ਪੈਣੀਆਂ। ਇੱਥੇ ਆਪਾਂ ਅਲਾਓ ਕਰ ਦੇਣਾ ਹੈ। ਅਲਾਓ ਕਰਨ ਤੋਂ ਬਾਅਦ ਉੱਪਰ ਤੁਸੀਂ ਦੇਖ ਸਕਦੇ ਇੱਥੇ ਆਪਾਂ ਸਕਿੱਪ ਕਰ ਦੇਣਾ ਹੈ। ਸਕਿੱਪ ਕਰਨ ਤੋਂ ਬਾਅਦ ਫਿਰ ਆਪਾਂ ਗੈਟ ਸਟਾਰਟਡ ਥੱਲੇ ਇੱਥੇ ਕਲਿੱਕ ਕਰ ਦੇਣਾ। ਤਾਂ ਇੰਨੀਆਂ ਚੀਜ਼ਾਂ ਮਤਲਬ ਕਰਨ ਤੋਂ ਬਾਅਦ ਤਾਂ ਮਤਲਬ ਜਿਹੜਾ ਆਪਣਾ ਕੰਮ ਹੁਣ ਹੋ ਗਿਆ। ਹੁਣ ਜਿੱਦਾਂ ਸਾਰੀਆਂ ਨਿੱਕੀ ਨਿੱਕੀਆਂ ਚੀਜ਼ਾਂ ਕਰਨ ਤੋਂ ਬਾਅਦ ਤਾਂ ਹੁਣ ਫੋਨ ਦੇ ਵਿੱਚ ਮੇਰੇ ਦੋ ਸਕਰੀਨਾਂ ਬਣ ਗਈਆਂ, ਯਾਨੀ ਕਿ ਦੋ ਫੋਨ ਚੱਲ ਪਏ ਆ। ਹੁਣ ਤੁਹਾਨੂੰ ਦਿਖਾਲਦਾ, ਦੇਖਿਓ ਆਹ ਫੋਨ ਦੇ ਵਿੱਚ ਮੈਂ ਪਹਿਲਾਂ ਗੈਲਰੀ ਦਿਖਾਲਦਾ, ਬਿਲਕੁਲ ਖਾਲੀ ਹੈ ਨਾ ਇਹ, ਇਹਦੇ ਵਿੱਚ ਕੁਛ ਨਹੀਂ ਹੈਗਾ। ਜਿਹੜਾ ਮੇਰਾ ਪਹਿਲਾ ਫੋਨ ਚੱਲਦਾ ਹੈ ਤਾਂ ਉਹਦੇ ਵਿੱਚ ਮੈਂ ਤੁਹਾਨੂੰ ਦਿਖਾ ਲੂੰਗਾ ਉਹਦੇ ਵਿੱਚ ਵੀ ਮਤਲਬ ਕੀ ਕੁਛ ਚੱਲਦਾ, ਉਹਦੇ ਵਿੱਚ ਫੋਟੋਆਂ ਗੈਲਰੀ ਦੇ ਵਿੱਚ ਬਹੁਤ ਕੁਛ ਆ। ਅਤੇ ਮਤਲਬ ਉਹਦੇ ਲਈ ਆਪਾਂ ਕਿੱਦਾਂ ਦੇਖਣਾ ਹੈ ਉਹ, ਜਿੱਦਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਹਦਾ ਲੌਕ ਦੱਸਦਾ ਜੋ ਉੱਥੇ ਮੈਂ ਲੌਕ ਰੱਖਿਆ, ਜਿੱਦਾਂ ਆਹ ਰੱਖਿਆ, ਇਹ ਲੌਕ ਰੱਖਣ ਤੋਂ ਬਾਅਦ ਹੁਣ ਇੱਥੇ ਮੈਂ ਮਤਲਬ ਆਹ ਦੇਖਿਓ ਇੱਥੋਂ ਲੌਕ ਜਿਹੜਾ ਮੈਂ ਉੱਥੇ ਰੱਖਿਆ ਸੀ ਉਹ ਇੱਦਾਂ ਲਾਇਆ। ਹੁਣ ਉਹਦੇ ਲਈ ਕੀ ਕਰਨਾ, ਜਿਹੜਾ ਆਪਣੇ ਨੋਰਮਲ ਫੋਨ ਦੇ ਵਿੱਚ ਆਉਣ ਲਈ ਹੈ ਨਾ ਪਹਿਲਾਂ ਵਾਲੇ ਦੇ ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਬਿਲਕੁਲ ਥੱਲੇ ਚੱਲ ਜਾਣਾ, ਫਿਰ ਆਪਾਂ ਆਉਣਾ ਯੂਸਰ ਐਂਡ ਅਕਾਊਂਟ 'ਤੇ, ਇੱਥੇ ਆਪਾਂ ਕਲਿੱਕ ਕਰਨਾ। ਉੱਪਰ ਤੁਸੀਂ ਦੇਖ ਸਕਦੇ ਇੱਥੇ ਮਲਟੀ ਯੂਸਰ, ਇੱਥੇ ਆਪਾਂ ਕਲਿੱਕ ਕਰਨਾ। ਇਹ ਦੋਨੇ ਫੋਨ ਆ ਜਾਣਗੇ। ਜਿੱਦਾਂ ਪਹਿਲਾਂ ਲਿਖਿਆ ਸੀ ਨਾ ਆਪਾਂ ਨਾਮ ਰੱਖਿਆ ਸੀ ਇੱਕ ਸਕਰੀਨ ਦਾ ਹੈਪੀ ਰਤੂ, ਦੂਜਾ ਔਰਨਾ ਲਿਖਿਆ ਸੀ ਨਾ, ਜਿਹੜਾ ਮੇਨ ਜਾਣੀ ਮੇਨ ਆਪਣੀ ਸਕਰੀਨ ਚੱਲਦੀ ਹੈ ਫੋਨ ਦੀ। ਹੁਣ ਆਪਾਂ ਇਹਨੂੰ ਚਲਾਉਣ ਲਈ ਆਪਾਂ ਕੀ ਕਰਨਾ, ਇੱਥੇ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਤੁਸੀਂ ਇੱਥੇ ਕਰਨਾ ਸਵਿਚ ਟੂ ਓਨਰ ਕਰ ਦੇਣਾ। ਸਵਿਚ ਟੂ ਓਨਰ ਕਰਨ ਤੋਂ ਬਾਅਦ ਮਤਲਬ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਆ। ਜਿਹੜਾ ਤੁਹਾਡਾ ਪਹਿਲਾਂ ਵਾਲਾ ਨੋਰਮਲ ਫੋਨ ਚੱਲ ਤੁਸੀਂ ਇੱਥੇ ਮੈਂ ਮਤਲਬ ਪਹਿਲਾਂ ਹੈ ਨਾ ਗਲਤ ਲੌਕ ਭਰਨਾ, ਤਾਂ ਮਤਲਬ ਜਿਹੜਾ ਮੈਂ ਪਹਿਲਾਂ ਰੱਖਿਆ ਸੀ ਦੂਸਰੀ ਸਕਰੀਨ ਦਾ, ਤਾਂ ਇਹਨੂੰ ਖੋਲ੍ਹਣੀ ਨਹੀਂ ਇੱਥੇ ਸਕਰੀਨ ਹੈ ਨਾ, ਉਹ ਬਿਲਕੁਲ ਨਹੀਂ ਲੌਕ ਖੋਲ੍ਹਣਾ। ਤਾਂ ਹੁਣ ਮੈਂ ਜਿੱਦਾਂ ਮਤਲਬ ਆਪਣਾ ਨੋਰਮਲ ਜਿਹੜਾ ਮੇਰਾ ਫੋਨ ਚੱਲਦਾ ਸੀ ਤਾਂ ਉਹਦਾ ਲੌਕ ਭਰਦਾ ਜਿਹੜਾ ਮੈਂ ਰੱਖਿਆ ਇੱਥੋਂ ਮੈਂ ਕਰਨ ਤੋਂ ਬਾਅਦ ਇਹਦਾ ਨੋਰਮਲ 'ਤੇ ਰੱਖਿਆ। ਤਾਂ ਹੁਣ ਤੁਸੀਂ ਦੇਖ ਸਕਦੇ, ਮੈਂ ਤੁਹਾਨੂੰ ਗੈਲਰੀ ਜਾ ਕੇ ਦਿਖਾਲਦਾ ਹਾਂ, ਜਿਹੜਾ ਮੇਰਾ ਪਹਿਲਾਂ ਵਾਲਾ ਫੋਨ ਨੋਰਮਲ ਫੋਨ ਸੀਗਾ ਉਹ ਚੱਲ ਪਿਆ ਬੜੇ ਆਰਾਮ ਦੇ ਨਾਲ। ਜਿੱਦਾਂ ਇੱਥੇ ਮੈਂ ਐਲਬਮ 'ਤੇ ਆਇਆ, ਪਹਿਲਾਂ ਤੁਹਾਨੂੰ ਦਿਖਾ ਲਿਆ ਸੀ ਮੈਂ ਖਾਲੀ ਸੀਗੀ ਹੈ ਨਾ ਐਲਬਮ, ਆਹ ਤੁਸੀਂ ਦੇਖ ਸਕਦੇ ਹੋ ਇੱਥੇ ਤੁਸੀਂ ਦੇਖੋ ਕਿੰਨਾ ਡਾਟਾ ਹੈ ਮੇਰਾ ਵਿੱਚ ਹੈ ਨਾ। ਤਾਂ ਮਤਲਬ ਇੱਦਾਂ ਤੁਸੀਂ ਬੜੇ ਘੈਂਟ ਦੇ ਨਾਲ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸਿਆ, ਤੁਸੀਂ ਘੱਟ ਤੋਂ ਘੱਟ ਵੀ ਚਾਰ ਤੋਂ ਪੰਜ ਫੋਨ ਬੜੇ ਆਰਾਮ ਦੇ ਨਾਲ ਬਣਾ ਸਕਦੇ ਆ ਆਪਣੇ ਫੋਨ ਦੇ ਵਿੱਚ। ਇਹਦਾ ਫਾਇਦਾ ਆਪਾਂ ਨੂੰ ਬਹੁਤ ਆ। ਅਤੇ ਕਿਉਂਕਿ ਦੇਖੋ ਕਿਸੇ ਨੂੰ ਵੀ ਆਪਾਂ ਦੇ ਦਿੰਦੇ ਹਾਂ ਫੋਨ, ਮਤਲਬ ਕਿਸੇ ਨੂੰ ਦੇਣਾ ਆ, ਤੁਸੀਂ ਆਪਣਾ ਜਿਹੜਾ ਪਹਿਲਾ ਫੋਨ ਇਹਨੂੰ ਆਫ ਕਰ ਦਿਓ, ਜਿਹੜਾ ਨਵਾਂ ਹੀ ਸਕਰੀਨ ਬਣਾ ਕੇ ਅਗਲੇ ਨੂੰ ਦੇ ਦਿਓ, ਅਗਲਾ ਦੇਖੀ ਜਾਵੇ ਤੁਹਾਡੇ ਫੋਨ 'ਚ ਨਾ ਤੁਹਾਡਾ ਕੋਈ ਫੋਟੋ ਦੇਖ ਸਕਦਾ, ਨਾ ਕੋਈ ਵੀਡੀਓ ਦੇਖ ਸਕਦਾ, ਨਾ ਕੋਈ ਤੁਹਾਡਾ ਨੰਬਰ ਲੱਭਣਾ, ਉਹਨੂੰ ਕੁਛ ਨਹੀਂ, ਬਿਲਕੁਲ ਖਾਲੀ ਫੋਨ ਮਿਲਣਾ ਹੈ ਨਾ। ਕਿ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਵੀਰ ਨੇ ਵਾਲੇ ਫੀਚਰ ਵਰਤੇ ਆ, ਜਿਹਨੂੰ ਪਹਿਲੀ ਵਾਰੀ ਪਤਾ ਲੱਗਾ ਤਾਂ ਵੀ ਜ਼ਰੂਰ ਦੱਸਿਓ। ਅਤੇ ਬਾਕੀ ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ ਕਿਉਂਕਿ ਇਹ ਬੜੀ ਕੰਮ ਆਉਣ ਵਾਲੀ ਜਾਣਕਾਰੀ ਆ। ਇਹ ਜਿਹੜਾ ਫੀਚਰ ਆ vivo, oppo, Redmi ਵਗੈਰਾ ਦੇ ਫੋਨਾਂ ਦੇ ਵਿੱਚ ਤਕਰੀਬਨ ਸਾਰੇ 'ਚ ਹੈਗਾ, ਮੇਰੇ ਖਿਆਲ ਨਾਲ Samsung ਦੇ ਵਿੱਚ ਨਹੀਂ ਹੈਗਾ ਸ਼ਾਇਦ। ਬਾਕੀ ਤੁਸੀਂ ਚੈੱਕ ਕਰ ਲਓ, ਸ਼ਾਇਦ ਹੋਵੇ ਵੀ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।